ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਇਹ ਬਿੱਲ ਹੈ ਨਾ, ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਉਹ ਕੱਲੇ ਨਾਮ ਚ ਉਲਝਾਈ ਫਿਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ ਰਾਮ ਜੀ ਕਿਉਂ ਕਰਤਾ। ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ, ਉਹਦੇ ਬਾਰੇ ਸੋਚੋ। ਮੈਂ ਕਹਿੰਦਾ ਮਹਾਤਮਾ ਗਾਂਧੀ ਦੇ ਮੂੰਹ ਚੋਂ ਵੀ ਹੇ ਰਾਮ ਹੀ ਨਿਕਲਿਆ ਸੀ ਆਖਰੀ ਲਫ਼ਜ਼, ਉਹਦੀ ਉੱਥੇ ਸਮਾਧੀ ਤੇ ਵੀ ਅੱਜ ਵੀ ਲਿਖਿਆ ਹੋਇਆ ਹੇ ਰਾਮ। ਪਰ ਜਿਹੜਾ ਬਿੱਲ ਦੀ ਆਤਮਾ ਮਾਰਤੀ, ਉਹਦੀ ਗੱਲ ਕਰੋ। ਇਹ ਕਹਿੰਦੇ ਅਸ਼ਵਨੀ ਜੀ ਚਲੋ, ਮੈਨੂੰ ਪਤਾ ਸੀ ਚਲ ਚਲੇ ਜਾਣਗੇ ਉਹ ਨਾ, ਉਹ ਨਿਕਲ ਗਏ, ਕੋਈ ਗੱਲ ਨਹੀਂ। ਸੌ ਦਿਨ ਦਾ ਰੋਜ਼ਗਾਰ ਸੀ ਪਹਿਲਾਂ, ਗਰੰਟੀ ਸੀ ਇਸ ਗੱਲ ਦੀ। ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਜੀ ਨੇ। ਜਦੋਂ ਇਹ ਬਿੱਲ ਆਇਆ, ਉਹ ਇਕਨੋਮਿਸਟ ਬੰਦਾ ਸੀ, ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ, ਕੀ ਹੋਊਗਾ। ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ, ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ, ਫੇਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ। ਡੇਢ ਸਾਲ ਬਿੱਲ, ਦੋ ਤਿੰਨ ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ 'ਚ, ਦੋ ਤਿੰਨ ਵਾਰ, ਫਿਰ ਆਇਆ ਸਟੈਂਡਿੰਗ ਕਮੇਟੀ 'ਚੋਂ ਪ੍ਰਵਾਨ ਹੋ ਕੇ, ਫਿਰ ਡਿਬੇਟ ਹੋਈ। ਇੱਥੇ ਚੌਦਾਂ ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ ਚੌਦਾਂ ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ ਚੌਦਾਂ ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ, ਹੈਂ, ਉਹ ਨਾਮ ਰੱਖਤਾ ਰਾਮ ਜੀ। ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜੋ ਬਿੱਲ ਨੂੰ, ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹਾਂ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ ਐਮਐਸਪੀ ਦੀ। ਜਿਹਦੀ ਲੀਗਲ ਗਰੰਟੀ ਹੈਗੀ ਸੀ, ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਲੀਗਲ ਗਰੰਟੀ ਜਿਹੜੀ ਚੀਜ਼ ਦੀ ਸੀ ਉਹ ਤੋੜਤੀ ਉਹਨਾਂ ਨੇ। ਐਮਐਸਪੀ ਦੀ ਲੀਗਲ ਗਰੰਟੀ ਕਿੱਥੋਂ ਭਾਲਦੇ ਫਿਰਦੇ ਇਹਨਾਂ ਤੋਂ? ਕਿਹੜੀਆਂ ਲੀਗਲ ਗਰੰਟੀਆਂ ਦੀ ਗੱਲ ਕਰਦੇ ਹੋ? ਅਯਾਲੀ ਸਾਹਿਬ ਨੇ ਬਹੁਤ ਕੰਮ ਕੀਤਾ ਨਰੇਗਾ ਤੇ, ਤੁਹਾਨੂੰ ਤਾਂ ਪਤਾ ਹੋਣਾ ਨਾ ਕਿ ਕਿ ਲੀਗਲ ਗਰੰਟੀ ਸੀ ਪਹਿਲਾਂ, ਮੰਗ ਸਕਦੇ ਸੀ, ਚੱਕਤੀ ਉਹ। ਕਹਿੰਦੇ ਨਾ। ਇਹ ਦੂਜਾ ਹੁਣ ਕੀ ਹੈ? ਚਲੋ ਸੱਠ ਚਾਲੀ ਨੱਬੇ ਦਸ ਉਹ ਤਾਂ ਕਰਨਾ ਹੀ ਕਰਨਾ ਇਹਨਾਂ ਨੇ, ਉਸ ਸਕੀਮ ਨੂੰ ਖਤਮ ਕਰਨ ਦੇ ਇਹਨਾਂ ਦੇ ਜਿਹੜੇ ਤਰੀਕੇ ਹੁੰਦੇ ਨੇ। ਅਸਲ ਦੇ ਵਿੱਚ ਕੀ ਹੈ, ਮੋਦੀ ਜੀ ਦੋ ਤਿੰਨ ਕਾਰੋਬਾਰੀਆਂ 'ਚ ਐਸੇ ਉਲਝੇ ਨੇ ਕਿ ਹਰ ਚੀਜ਼ 'ਚੋਂ ਉਹਨਾਂ ਨੂੰ ਭਾਰਤੀ ਉਸ 'ਚੋਂ ਦਿਸਦਾ ਵੀ ਦੇਸ਼ ਹੀ ਇਹ ਨੇ ਬਸ। ਈਵਨ ਉਹਨਾਂ ਦੇ ਬਾਹਰ ਦੇ ਦੌਰੇ ਵੀ ਉਹੀ ਬੰਦੇ ਪਲਾਨ ਕਰਦੇ ਨੇ। ਜਿੱਥੇ ਜਿੱਥੇ ਮੋਦੀ ਸਾਹਿਬ ਜਾਂਦੇ ਆ, ਪ੍ਰਧਾਨ ਮੰਤਰੀ ਸਾਹਿਬ, ਉੱਥੇ ਉੱਥੇ ਉਹਨਾਂ ਦੇ ਬਿਜ਼ਨਸ ਸ਼ੁਰੂ ਹੋ ਜਾਂਦੇ ਨੇ। ਪਰਥ ਤੋਂ ਉਹਨਾਂ ਦੀਆਂ ਮਾਈਨਾਂ ਸ਼ੁਰੂ ਹੋ ਗਈਆਂ। ਮੰਗੋਲੀਆ ਜਾਣ ਦਾ ਕੀ ਕੰਮ ਸੀਗਾ, ਮੰਗੋਲੀਆ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ। ਬੰਗਲਾਦੇਸ਼ ਜਦੋਂ ਸ਼ੇਖ ਹਸੀਨਾ ਸੀ, ਬਿਜਲੀ ਦਾ ਸਮਝੌਤਾ ਹੋ ਗਿਆ ਸੀ। ਸ਼੍ਰੀਲੰਕਾ ਨਾਲ ਸਮਝੌਤੇ ਹੋ ਗਏ ਸੀ। ਉਹ ਹੁਣ ਉੱਥੇ ਸਰਕਾਰਾਂ ਬਦਲ ਗਈਆਂ ਤਾਂ ਟੁੱਟ ਗਿਆ ਕੰਮ। ਜਿੱਥੇ ਜਿੱਥੇ ਉਹ ਆਪਦੀ ਮਰਜ਼ੀ ਨਾਲ ਥੋੜੀ ਜਾਂਦੇ, ਉਹ ਲੈ ਕੇ ਜਾਂਦੇ ਆ। ਜਨਾਬ ਜੀ, ਉਹ ਗਰੀਬਾਂ ਦੇ ਗਰਦਨ ਤੇ ਐਸਾ ਕੁਹਾੜਾ ਲੈ ਕੇ ਬੈਠਾ ਬੰਦਾ, ਇਹਦੀ ਗੱਲ ਕਰੋ ਕਦੇ। ਐਦਾਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਕਰੀ ਜਾਂਦੇ ਹੋ ਵੀ ਸਾਡੀ ਵਾਰੀ ਆਊਗੀ, ਚਲੋ ਕੋਈ ਨਹੀਂ ਪੰਜ ਸਾਲ ਦੇ ਬਾਅਦ, ਬਾਰਾਂ ਸਾਲ ਹੋ ਗਏ ਵਾਰੀ ਨਹੀਂ ਆਉਂਦੀ। ਵਾਰੀਆਂ ਆਉਣ ਵਾਲਾ ਕੰਮ ਗਿਆ। ਕੋਈ ਲੋਕਾਂ ਦੇ ਹੱਕ 'ਚ ਗੱਲ ਕਰੋਗੇ ਤਾਂ ਵਾਰੀ ਆਊਗੀ।
ਇਹ ਤੁਸੀਂ ਬਾਰੀ ਉਡੀਕੀ ਜਾਇਓ, ਉਡੀਕੀ ਜਾਇਓ ਬਾਰੀ, ਇਹ ਉੱਠਦਾ ਬੁੱਲ੍ਹ ਨਹੀਂ ਡਿੱਗਣਾ। ਇਸ ਹਿਸਾਬ ਨਾਲ ਉਹ ਤਾਂ ਆਪਦੀ ਜਨਤਾ ਬਣਾ ਕੇ ਬਹਿ ਗਿਆ। ਲੱਗ ਗਿਆ ਪਤਾ ਨਾ ਬਿਹਾਰ 'ਚ, ਹੁਣ ਦਿਖਾਈ ਜਾਂਦੇ ਹੋ ਕਿ ਦੋ ਸੌ ਵਾਰ ਗਿਆ ਆ, ਤਿੰਨ ਸੌ ਵਾਰ ਗਿਆ ਆ ਇਹਦੀਆਂ ਆ। ਮੈਂ ਤਾਂ ਕਹਿੰਦਾ ਸਪੀਕਰ ਸਾਹਿਬ, ਆ ਜਿਹੜੇ ਦਸ ਲੱਖ ਤੁਹਾਨੂੰ ਭੇਜੇ ਨੇ, ਆ ਜਿਹੜੇ ਸਾਡੇ ਐਮਐਲਏ ਲੈ ਕੇ ਆਏ ਨੇ ਦਸ ਲੱਖ ਚਿੱਠੀਆਂ, ਉਹ ਤੇ ਐਡਰੈਸ ਡਰੂਸ ਲਿਖੇ ਹੋਣੇ, ਇਹ ਨਾ ਫੜਾ ਦਿਓ ਪ੍ਰਧਾਨ ਮੰਤਰੀ, ਉਹਨੇ ਵੋਟਾਂ ਕੱਟ ਦੇਣੀਆਂ ਸਾਰਿਆਂ ਦੀਆਂ ਵੀ ਇਹ ਤਾਂ ਮੇਰੇ ਵਿਰੁੱਧ ਨੇ ਤੇ ਸ਼ਾਇਦ ਇਹਨੂੰ ਕਿਸੇ ਰਾਸ਼ਟਰਪਤੀ ਨੂੰ ਜਾਂ ਕਿਤੇ ਹੋਰ ਜ਼ਿੰਮੇਵਾਰ ਅਥਾਰਟੀ ਨੂੰ ਭੇਜੋ। ਉਹ ਤਾਂ ਇਸ ਕੰਮ ਤੇ ਲੱਗੇ ਹੋਏ ਨੇ। ਲੈ ਪੰਜਾਬ ਵਾਲਿਆਂ ਨੇ ਤਾਂ ਸਾਨੂੰ ਸਰਵੇ ਹੀ ਕਰਕੇ ਦੇਤਾ ਵੀ ਆਹ ਬੰਦੇ ਤਾਂ ਵਿਰੋਧੀ ਨੇ, ਚਲੋ ਕੱਟੋ ਇਹਨਾਂ ਦੀਆਂ ਵੋਟਾਂ। ਕੀ ਕਰੋਗੇ ਤੁਸੀਂ? ਆਪਾਂ ਇੱਥੇ ਤਾੜੀਆਂ ਮਾਰੀ ਜਾਵਾਂਗੇ ਵੀ ਇੰਨੇ ਲੱਖ ਚਿੱਠੀਆਂ ਲਿਖ ਕੇ ਦੇਤੀਆਂ ਹੈ। ਉਹ ਤਾਂ ਭਾਲਦੇ ਫਿਰਦੇ ਨੇ ਵੀ ਸਾਨੂੰ ਲੱਭੋ ਕਰਾਂਗੇ ਜਿਹੜੇ ਇਹਨਾਂ ਨੂੰ ਇਹਨਾਂ ਨੂੰ ਵੋਟਾਂ ਪਾਉਂਦੇ ਨੇ ਦੋਨਾਂ ਤਿੰਨਾਂ ਪਾਰਟੀਆਂ ਨੂੰ। ਆਪਾਂ ਆਪਾਂ ਲੱਭ ਕੇ ਦੇਤੇ, ਆਪਾਂ ਤਾਂ ਉਹਨਾਂ ਦੀ ਮਿਹਨਤ ਆਪਾਂ ਕਰਕੇ ਦੇਤੀ। ਇਸ ਕਰਕੇ ਇਹਨੂੰ ਇੱਥੇ ਹੀ ਅਖਬਾਰਾਂ ਅਖਬੂਰਾਂ 'ਚ ਛਪਾ ਲੈਂਦੇ ਆ, ਉੱਥੇ ਨਾ ਫੜਾ ਦਿਓ। ਇਹ ਤਾਂ ਉਹ ਤਾਂ ਭਾਲਦੇ ਫਿਰਦੇ ਨੇ ਜੀ।